ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਆਪਾਂ ਪਿੰਡ ਬੁਰਜ ਮੁਹੰਮਦ ਸ਼ਾਹ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਮਿੱਤਰੋ। ਤਹਿਸੀਲ ਇਸ ਪਿੰਡ ਨੂੰ ਜੀਰਾ ਪੈਂਦੀ ਆ। ਜਦੋਂ ਤੁਸੀਂ ਮਖੂ ਤੋਂ ਸੁਲਤਾਨਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ 10-12 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਮਿੱਤਰੋ ਤੁਹਾਨੂੰ ਇਹ ਪਿੰਡ ਆਊਗਾ, ਪਿੰਡ ਬੁਰਜ ਮੁਹੰਮਦ ਸ਼ਾਹ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ। ਤਿੰਨ ਚੀਜ਼ਾਂ ਵਿਖਾਉਣੀਆਂ ਇਸ ਘਰੋਂ ਮਿੱਤਰੋ। ਇੱਕ ਤਾਂ ਦਿਖਾਉਣਾ ਤੁਹਾਨੂੰ ਨੀਲੀ ਰਾਵੀ ਦਾ ਕੱਟਾ ਰੇੜੀ ਜੁੜਦਾ ਵਾ ਤੇ ਨਾਲ ਹੀ ਤੁਹਾਨੂੰ ਰੇੜੀ ਦੇ ਦੇਣੀ ਆ ਬਾਈ। ਇਹ ਵੀ ਗੱਲ ਵੀ ਭਾਵੇਂ ਇੱਥੋਂ ਤੁਹਾਡਾ ਖਰਚਾ ਬਾਜੂ ਜੋੜ ਕੇ ਹੀ ਲੈ ਜਾ ਜੇ ਚੰਦਰ ਰਾਜ ਸਾਹ ਸੂ ਦਵਾ ਲਿਆ ਜੀ ਦਿਹਾੜੀ ਡੰਗ। ਤੇ ਇੱਕ ਤੁਹਾਨੂੰ ਦਿਖਾ ਦੇਣੀ ਆਪਾਂ ਮਿੱਤਰੋ ਆਸ਼ਾ ਟਰੈਕਟਰ 20 ਮਾਡਲ ਆ, 21 ਦੀ ਕਾਪੀ ਆ ਬਈ, 21 ਮਾਡਲ ਹੀ ਗਿਣ ਲਿਓ ਤੁਸੀਂ, ਬਿਲਕੁਲ ਨਵਾਂ। ਫਿਰੋਜ਼ਪੁਰ ਦਾ ਨੰਬਰ ਆ ਇਹਦਾ ਕਰਮ ਵਾਲੇ ਦਾ, ਤੇ 600 ਪਤਾ ਨਹੀਂ ਕਿੰਨੇ ਘੰਟੇ ਚੱਲਿਆ।
63 ਘੰਟੇ ਜੀ।
ਸਾਰੀ ਗੱਲਬਾਤ ਆਪਾਂ ਬਾਈ ਨਾਲ ਹੀ ਕਰਦੇ ਆ, ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਜੀ, ਤੁਸੀਂ ਸੁਣਾਓ ਭਾਜੀ?
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਠਾਕ, ਵਧੀਆ।
ਚਲੋ ਸ਼ੁਕਰ ਬਾਈ। ਆਪਣਾ ਨਾਮ ਸਾਂਝਾ ਕਰ ਦਈਏ ਵੀਰੇ।
ਨਾਮ ਭਾਜੀ ਗੁਰਮੁਖ ਸਿੰਘ।
ਗੁਰਮੁਖ ਸਿੰਘ।
ਹਾਂਜੀ।
ਅੱਛਾ ਗੁਰਮੁਖ ਬਾਈ, ਰਹਿਣ ਬਸੇਰਾ ਕਿਹੜੇ ਪਾਸੇ ਆ ਗਿਆ ਆਪਣਾ?
ਰਹਿਣ ਬਸੇਰਾ ਜੀ ਇਹ ਆਪਣਾ ਆ ਜਾਂਦਾ ਜੀ ਇਧਰੋਂ ਬਾਹਰਲੇ ਪਾਸੇ ਫਿਰਨੀ ਦੇ ਘਰ ਆ ਜਾਂਦੇ ਪਿੰਡ ਦੇ।
ਬਾਹਰਲੀ ਪਾਸੇ ਫਿਰਨੀ ਤੇ।
ਹਾਂਜੀ।
ਅੱਛਾ, ਕਈ ਵਾਰੀ ਰੇਂਜ ਦੀ ਦਿੱਕਤ ਜਾਂ ਫੋਨ ਨਹੀਂ ਲੱਗਦਾ, ਕੀ ਪੁੱਛ ਕੇ ਆ ਜਾਵੇ ਪਿੰਡ ਦੇ ਵਿੱਚ ਆਪਾਂ ਨੂੰ ਜਾਣਦੇ ਹੁੰਦੇ ਆ?
ਪਿੰਡ ਦੇ ਵਿੱਚ ਆਪਣੇ ਨਾਨਕਸਰ ਵਾਲਿਆਂ ਦਾ ਗੁਰਦੁਆਰਾ ਹੈਗਾ ਜੀ ਠਾਠ।
ਠੀਕ ਹੈ ਵੀਰੇ, ਵੀ ਠਾਠ ਵਾਲਿਆਂ ਦੇ ਘਰੇ ਜਾਣਾ ਵੀਰੇ, ਇਹ ਪੁੱਛ ਲੈਣਾ
ਹਾਂਜੀ। ਨਹੀਂ ਜੀ, ਜੰਡ ਸਿੰਘ ਦੇ ਘਰੇ ਬਾਪੂ ਦਾ ਨਾਂ।
ਜੜ ਸਰ। ਠੀਕ ਹੈ ਵੀਰੇ।
ਹਾਂਜੀ
ਅੱਛਾ ਗੁਰਮੁਖ ਬਾਈ, ਕੱਟਾ ਵੇਚਣਾ ਇੱਕ ਆਪਾਂ ਹਨਾ, ਵੀ ਤੇ ਵੈਸੇ ਤਾਂ ਤਿੰਨ ਚੀਜ਼ਾਂ, ਪਰ ਆਪਾਂ ਕੱਟੇ ਤੋਂ ਸ਼ੁਰੂਆਤ।
ਹਾਂਜੀ।
ਇਹਦੀ ਕਿੰਨੀ ਉਮਰ ਹੋ ਗਈ ਹੈ ਬਾਈ?
ਇਹਦੀ ਬਾਈ ਜੀ 2 ਸਾਲ ਹੋ ਗਈ ਹੈ ਜੀ।
2 ਸਾਲ ਹੋ ਗਏ।
ਹਾਂਜੀ।
ਰੇੜੀ ਜੁੜਿਆ ਹੋਇਆ ਵੀਰੇ, ਉਹ ਤੰਗ ਫੰਗ ਤਾਂ ਨਹੀਂ ਕਰਦਾ?
ਰੇੜੀ ਜੁੜਿਆ ਜੀ। ਨਾ ਜੀ ਨਾ, ਮੂੰਹੋਂ ਖੀਰਾ ਜੀ।
ਮੂੰਹ ਖੀਰਾ ਹਜੇ। ਠੀਕ ਆ ਵੱਡੇ ਬਾਈ।
ਹਾਂਜੀ।
ਅੱਛਾ, ਮਾਂ ਦਾ ਦੁੱਧ ਕਿੰਨਾ ਕੁ ਆ ਇਹਦੀ ਦਾ?
ਮਾਂ ਦਾ ਦੁੱਧ ਦਿੰਦਾ ਜੀ 15 ਕਿਲੋ ਦਾ ਜੀ।
ਠੀਕ ਆ ਵੱਡੇ ਬਾਈ। ਇਹਦੇ ਸੀਮਨ ਬਾਰੇ ਕੋਈ ਆਪਾਂ ਨੂੰ ਹੈਗਾ ਰਿਕਾਰਡ ਬਾਰੇ ਪਤਾ ਕਿ ਨਹੀਂ ਵੀਰੇ?
ਨਹੀਂ, ਇਹਦੇ ਬਾਰੇ ਨਹੀਂ ਕੋਈ ਪਤਾ ਜੀ।
ਠੀਕ ਆ ਵੱਡੇ ਬਾਈ, ਧੰਨਵਾਦ। ਅੱਛਾ ਰੇਟ ਵੀਰੇ ਕੀ ਕੀਤਾ ਇਹਦਾ?
ਰੇਟ ਵੀਰੇ 70,000 ਰੁਪਏ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ, ਖੋਲੀ ਮੇਰਾ ਭਰਾ ਇਹਨੂੰ। ਲੈ ਵੀ ਮਿੱਤਰੋ, ਟੇਢਾ ਕੱਟ ਤੇ ਸਿੰਗਾਂ ਦੀ ਬਣਾਵਟ, ਅੱਖ ਮਣਕੀ ਦੇ ਵਿੱਚ, ਪਿੱਠ ਪੁੜੇ ਵੱਲੋਂ ਕੱਟਾ ਬੜਾ ਕਮਾਲ ਦਾ, ਕਿਉਂਕਿ ਅੰਗ ਕੱਟੇ ਨੂੰ ਲੱਗਿਆ ਜਿਹੜੇ ਤੁਸੀਂ ਜਦੋਂ ਕੋਲੇ ਆ ਕੇ ਉਹ ਪਤਾ ਲੱਗਦਾ।
ਪਿੱਛੇ
ਦੇ ਬਾਰੇ ਜਾਣਕਾਰੀ ਦਿੰਦਾ ਹੁੰਦਾ ਵੀ ਆਹ ਮੇਰੇ ਟੈਸਟੀਕਲ ਦੀ ਖੁਸ਼ਬਾ ਬਾਈ, ਤੇ ਜਾਂ ਬਾਈ ਮੰਨ ਲਾ ਕ੍ਰੋਸਿੰਗ ਦੇ ਲਈ ਕੋਈ ਮੈਂਹ ਨੇੜੇ ਤੇੜੇ ਹੋਵੇ ਫੇਰ ਟੈਸਟੀਕਲ ਛੱਡਦਾ ਹੁੰਦਾ ਹੋਵੇ। ਕਿਸਾਨ ਕਦੇ ਵੀ ਟੈਸਟੀਕਲਾਂ ਦੀ ਜੱਜਮੈਂਟ ਨਹੀਂ ਕਰਾਉਂਦਾ ਹੁੰਦਾ ਵੀਰੇ। ਵੈਸੇ ਤੁਸੀਂ ਮੇਰੇ ਨਾਲ ਵੱਧ ਸਿਆਣੇ ਆ, ਮੈਂ ਕੋਈ ਜ਼ਿਆਦਾ ਨਹੀਂ ਕਹਿ ਸਕਦਾ, ਪਰ ਮੇਰੇ ਦਿਮਾਗ ਦੇ ਮੁਤਾਬਕ ਆਪਦੀ ਸੋਚ ਮਸੀ। ਆਹ ਵੇਖ ਲਓ, ਦੰਦਾਂ ਦਾ ਖੀਰਾ, ਮੂੰਹ ਦਾ ਵੀ ਜਾਲਾ ਕੱਟਾ ਬਾਈ, ਤੇ ਦੰਦ ਵੀ ਐਨ ਖੜੇ ਕਰਮ ਵਾਲੇ ਦੇ ਬਾਈ। ਤੇ ਬਾਕੀ ਸਿੰਗਾ ਪੁੜਾ ਪੜਾ ਦੀ ਨੇੜੇ ਕਰਕੇ ਹੁਣ ਦਿਖਾਈ ਕਿਹੜਾ ਦੀ ਟੈਸਟੀਕਲ ਤੁਰਦੇ ਤੇ ਨਹੀਂ ਨਜ਼ਰ ਆਏ ਸੀ, ਅਸੀਂ ਰੂਹ ਨਾਲ ਦਿਖਾ ਦੇ। ਆਹ ਵੇਖ ਲਓ ਬਾਈ, ਠੀਕ ਆ, ਦੇਖਣ ਨੂੰ ਇੱਥੇ ਰੱਖ ਦੇ ਕੈਮਰਾ, ਠੀਕ ਆ। ਤੇ ਓਕੇ ਆ ਜਮਾਂ ਬਈ, ਪੁੜਾ ਪਾੜਾ ਵੀ ਚੰਗਾ ਕਰਮ ਵਾਲੇ ਦਾ। ਤੇ ਇਹਦਾ ਰੇਟ ਹੈਗਾ 70,000 ਰੁਪਇਆ। ਇਹ ਸੀਗਾ ਇੱਕ ਨੰਬਰ ਤੇ। ਹੁਣ ਆਜੋ ਬਈ ਰੇੜੀ।
ਇਹ ਰੇੜੀ ਵੀਰੇ 12,000 ਦੀ ਦੇ ਦਾਂਗੇ।
ਤੇ ਇਹਦੇ ਮਿੱਤਰੋ ਫੱਟੇ ਵਾਲੀ ਰੇੜੀ ਆ, ਬੈੱਡ ਲੱਗਾ ਹੋਇਆ, ਟਾਇਰ ਦੀ ਵੀ ਦਿਖਾ ਦੇ ਮਾੜੇ ਜਿਹੇ ਜਦੋਂ ਨੀਵੇਂ ਰੱਖਦੇ ਜ਼ੂਮ ਕਰਕੇ ਆ ਅੱਗੇ ਬਾਈ। ਅੱਛਾ, ਜੋੜ ਕੇ ਦਿਖਾ ਦਿਆਂਗੇ ਆਪਾਂ ਯਾਰ?
ਹਾਂਜੀ ਹਾਂਜੀ,
ਹੈ, ਫਿਰ ਬਾਅਦ ਚ ਜੋੜ ਹੀ ਲੈ ਲਾਂਗੇ ਨਾ ਦੀ, ਫਿਰ ਕਿਉਂ ਦਿਖਾ ਦਈਏ ਲਾਸਟ ਤੇ ਆਪਾਂ ਜੋੜ ਜੇ ਤੁਹਾਨੂੰ ਜੋੜ ਲੈ ਵੀ ਬਾਈ।
ਦਿਖਾ ਦਿੰਦੇ, ਲਾਸਟ ਤੇ ਦਿਖਾ ਦਿੰਦੇ, ਦਿਖਾਈ ਦਿਓ।
ਪੱਠੇ ਚੱਲ ਜਾਂਦਾ। ਚੱਲ ਆਹ ਦੌਰ ਯਾਰ ਖਤਮ ਹੀ ਕਰਤਾ ਹਨਾ, ਕਿੱਥੇ ਚਲਾ ਗਿਆ ਦੌਰ ਤੋਂ ਤਾਂ ਬਾਈ। ਬੜੇ ਚਿਰ ਬਾਅਦ ਅੱਜ ਜਿਹੜੀ ਦਾ ਵੇਖਣ ਲੱਗੇ ਦਿਲਬਾਗ ਸਿਆ। ਹਾਂ, ਬਹੁਤ ਲੰਮੇ ਸਮੇਂ ਬਾਅਦ ਦੇਖਣ ਲੱਗੇ ਅੱਜ ਮੈਂ। ਹਾਂ, ਅੱਜ ਆਪਦੇ ਯਾਰ ਕੋਲੇ ਆਏ ਹੋਏ ਆ ਆਪਾਂ ਬਈ, ਦਿਲਬਾਗ ਦੇ ਕੋਲੇ।
ਇੱਧਰ ਨੂੰ ਲਾਈਏ।
ਇਹ ਵੀ ਆਪਣਾ ਆ ਕਿਹੜਾ ਭਾਈ ਇਹ ਆਇਆ ਆ। ਠੀਕ ਆ ਯਾਰ, ਚਾਲ ਚੂਲ ਦਾ ਵੀ ਚੰਗਾ ਕਰਮ ਵਾਲਾ ਹਨਾ। ਠੀਕ ਆ ਬਾਈ, ਆ ਲੈ ਬਾਈ, ਇਹਦਾ ਪੜਦਾ ਇਹਦਾ ਫਾਹੇ ਆ ਨਾ ਹੈ ਅਲਟੋ ਕਾਰ ਆ ਚੰਦਰਾ ਹੈ। ਨਹੀਂ ਠੀਕ ਆ ਬਾਈ, ਲਿਆ ਬਾਈ, ਆ ਵੇਲਾ ਤਰੀਕਾ ਰੇੜੀ ਲਾਉਣ ਦਾ ਵੀ।
ਚੱਲ
ਨਹੀਂ ਠੀਕ ਆ ਵੀਰੇ, ਬਣਦੇ ਇੱਥੇ ਭਾਵੇਂ ਰੇੜੀ ਨਾਲ ਹੀ ਕੋਈ ਚੱਕਰ ਨਹੀਂ। ਹਾਂ ਲੈ ਵੀ ਹੁਣ ਆ ਜਾਓ ਮਿੱਤਰੋ, ਆਸ਼ਾ ਬਹੁਤ ਪੁਰਾਣਾ ਟਰੈਕਟਰ ਆ। ਆਸ਼ਰ ਕੰਪਨੀ ਵੀ ਇੱਕ ਅਜਿਹੀ ਕੰਪਨੀ ਆ ਯਾਰ, ਜਿਹਨੇ ਜਦੋਂ ਦਾ ਨਾਮ ਬਣਾਇਆ ਨਾ, ਬਣਿਆ ਹੀ ਹੋਇਆ ਆਪਦੇ ਦੌਰ ਦੇ ਵਿੱਚ, ਆਪਦੇ ਤਰੀਕੇ ਦੇ ਵਿੱਚ। ਆਸ਼ਰ ਕੰਪਨੀ ਨੇ ਵੀ ਇੱਕ ਅਲੱਗ ਚੀਜ਼ ਦਿੱਤੀ ਹੋਈ ਆ। ਅੱਛਾ ਵੀਰੇ, ਇਹ ਟਰੈਕਟਰ ਕਿਹੜਾ ਮਾਡਲ ਆ ਗਿਆ ਬਾਈ?
ਇਹ ਵੀਰੇ ਜੀ ਹੈਗਾ 2020 ਦੇ 12ਵੇਂ ਮਹੀਨੇ ਆਇਆ ਜੀ।
ਨਵਾਂ ਹੀ ਲਿਆਂਦਾ ਸੀ ਜਮਾਂ ਹੀ?
ਹਾਂਜੀ, ਨਵਾਂ ਹੀ ਨਾਂ ਦਾ, ਆਪਣੇ ਨਾਮ ਹੀ ਹੈ ਜੀ।
ਆਪਣੇ ਨਾਮ ਹੀ ਆ? ਠੀਕ ਆ ਵੱਡੇ ਬਾਈ। ਤੇ ਕਾਪੀ ਇਹਦੀ 21 ਦੀ ਆ?
ਹਾਂਜੀ, ਕਾਪੀਆਂ ਦੀ 21 ਦੀ ਹੈ ਜੀ।
ਠੀਕ ਆ ਵੀਰੇ, ਚਿੱਪ ਵਾਲੀ ਕਾਪੀ ਹੈ ਨਾ ਬਾਈ?
ਹਾਂਜੀ, ਚੇਪ ਵਾਲੀ ਕਾਪੀ।
ਠੀਕ ਆ ਵੱਡੇ ਬਾਈ, ਠੀਕ ਆ। ਅੱਛਾ, ਚੱਲਿਆ ਕਿੰਨੇ ਘੰਟੇ ਆ ਵੀਰੇ?
ਇਹ ਵੀਰੇ 663 ਘੰਟੇ ਚੱਲਿਆ ਜੀ।
663 ਘੰਟੇ।
ਹਾਂਜੀ, ਇਹ ਬਾਈ ਜੀ 3 ਕਿੱਲਿਆਂ ਦੀ।
ਕਿੰਨੇ ਕਿੱਲਿਆਂ ਦੀ ਵਾਹੀ ਕੀਤੀ ਹੋਈ ਹੈ ਵੀਰੇ ਇਹਨੇ? 3 ਕਿੱਲਿਆਂ ਦੀ ਵਾਹੀ ਤੇ ਖਚਾਈ ਖੁਚਾਈ ਦਾ ਫਿਰ ਬੰਬ ਹੋਣਾ ਹਨਾ।
ਹਾਂਜੀ,
ਨਹੀਂ ਠੀਕ ਆ ਯਾਰ। ਅੱਛਾ ਵੀਰੇ ਯਾਰ, ਕਿੰਨੇ ਦਾ ਦੇ ਦਿਆਂਗੇ ਬਾਈ ਯਾਰ?
ਇਹ ਵੀਰੇ ਆਪਾਂ 2,75,000 ਦਾ ਦੇ ਦਾਂਗੇ।
2,75,000 ਦਾ ਦੇ ਨਵੇਂ ਦੀ ਕੀਮਤ ਕਿੰਨੀ ਇਹਦੀ ਵੀਰੇ ਹੋਊਗੀ?
ਹਾਂਜੀ, ਇਹ ਤਾਂ ਫਿਕਸ ਹੀ ਹੈ ਜੀ। ਨਵੇਂ ਦੀ ਹੋਊਗੀ 4.5 ਦੇ ਲਾਗੇ ਜੀ, ਇੱਥੇ ਹੋਊਗੀ।
ਠੀਕ ਹੈ ਵੀਰੇ। ਆਹੋ ਬਾਈ, ਟਰੈਕਟਰ ਤਾਂ ਇਹ ਵੀ ਨਵਾਂ ਹੀ, ਇਹਨੂੰ ਕੀ ਹੋ ਗਿਆ ਹਨਾ। ਬਾਕੀ ਠੀਕ ਹੈ ਵੀਰੇ, 2,75,000 ਦਾ ਦੇ।
75,000 ਦਾ ਜੀ।
ਠੀਕ ਹੈ ਵੀਰੇ। ਹੁਣ ਆਪਾਂ ਇਹ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਵੀਰੇ?
75 278 120।
ਅੱਗੇ ਇੱਕ ਵਾਰੀ ਹੋਰ ਬੋਲ ਦੇ ਵੀਰੇ।
75 278 120।
ਇੱਕ ਵਾਰੀ ਹੋਰ ਆਉਂਦੇ ਵੀਰੇ ਨੰਬਰ।
ਹਾਂਜੀ, ਪੂਰਾ 100।
ਇੱਕ ਵਾਰੀ ਨੰਬਰ ਸਾਰਾ ਰਿਪੀਟ ਕਰ ਦੇ।
75 278 100 ਪੂਰਾ 20।
ਹਾਂਜੀ ਹਾਂ, ਇਹ ਤਾਂ ਹੋ ਗਿਆ ਬਾਈ ਨੰਬਰ। ਤੇ ਆ ਆ ਗਿਆ ਬਾਈ ਦਿਲਬਾਗ ਬਾਈ, ਇੱਧਰ ਦਿਲਬਾਗ ਹੈ ਬਾਈ ਦਾ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦਿਲਬਾਗ ਬਾਈ ਫਿਰ ਚੜ੍ਹਦੀ ਕਲਾ ਦੇ ਮੇਰਾ ਭਰਾ, ਓਕੇ ਜਮਾ।
ਹਾਂ, ਵਧੀਆ ਵਧੀਆ। ਹਾਂਜੀ ਹਾਂਜੀ।
ਠੀਕ ਆ। ਅੱਛਾ ਮੈਨੂੰ ਐਂ ਦੱਸ ਵੀ ਤੇਰਾ ਪਿੰਡ ਤੇ ਕਿਹੜਾ ਬਣ ਜਾਂਦਾ, ਕਿੱਥੇ?
ਪਿੰਡ ਆਪਣਾ ਹੀ ਰਹਿ ਗਿਆ ਮਹੂ ਸ਼ਹਿਰ ਦੇ ਨੇੜੇ ਭੂਤੀ ਵਾਲਾ।
ਭੂਤੀ ਵਾਲਾ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਠੀਕ ਆ।
ਤਹਿਸੀਲ ਜੀਰਾ। ਤੇ ਇਹ ਵੀ ਆਪਣੇ ਨਜ਼ਦੀਕੀ ਸੱਜਣ ਹੀ ਆ ਜਿਨ੍ਹਾਂ ਦੀ ਅੱਜ ਵੀਡੀਓ।
ਤਹਿਸੀਲ ਜੀਰਾ। ਠੀਕ ਹੈ, ਇਹ ਵੀ ਭਰਾ ਹੀ ਆ ਫਿਰ ਹਨਾ, ਸਾਰੇ ਭਾਈ ਹੁੰਦੇ ਇੱਕ, ਸਹੀ ਗੱਲ।
ਹਾਂਜੀ, ਤੇ ਇਹਨਾਂ ਦਾ ਕੱਲ ਫੋਨ ਆਇਆ ਸੀ, ਕਹਿੰਦੇ ਵੀ ਵੀਡੀਓ ਕਰਨੀ, ਫਿਰ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਤੇ ਅੱਜ ਜ਼ਿੰਮੇਵਾਰੀ ਨਿਭਾਤੀ ਇਹਨਾਂ ਦੀ, ਦੋ ਵੀਰਾਂ ਦੀ ਵੀਡੀਓ ਬਣਾਤੀ ਆ।
ਠੀਕ ਹੈ ਬਾਈ। ਹਾਂ, ਜਿਉਂਦੇ ਰਹੋ ਵੀਰੇ। ਹੋ ਗਿਆ ਫਿਰ ਕੰਮ। ਹਾਂ ਹਾਂ, ਠੀਕ ਹੈ, ਦੋਵੇਂ ਹੀ ਕੱਟੇ ਦਿਖਾ ਦੇ ਆ।
ਹਾਂਜੀ, ਦੋਵੇਂ, ਇੱਕ ਨੀਲੀ ਰਾਵੀ ਦਾ ਤੇ ਇੱਕ ਮੋਹਰਾ ਨਸਲ ਦਾ।
ਹਾਂ ਹਾਂ, ਦੋਵਾਂ ਦੀ ਭੁੱਖ ਦੂਰ ਕਰਦੇ ਆਪਾਂ।
ਹਾਂਜੀ ਹਾਂਜੀ
ਆਹ ਤਾਂ ਰੇੜੀ ਜੁੜੀ ਹੋਈ ਤਾਂ ਆਪਾਂ ਦਿਲਬਾਗ ਸੇ ਹਨਾ ਹਨਾ।
ਹਾਂਜੀ ਹਾਂਜੀ, ਨਾਲ ਹੀ ਰੈਡੀ।
ਹਾਂ, ਅੱਛਾ ਦਿਲਬਾਗ, ਫਿਰ ਤੇਰਾ ਚੈਨਲ ਚੱਲਦਾ ਜਿਹੜਾ ਕਿਹੜੇ ਨਾਂ ਤੇ ਚੱਲਦਾ?
ਮੇਰਾ ਨਾਮ ਦਿਲਬਾਗ ਬਾਠ ਡੇਅਰੀ ਫਾਰਮ ਤੇ ਜੀ।
ਦਿਲਬਾਗ ਬਾਠ ਡੇਅਰੀ ਫਾਰਮ ਦੇ ਨਾਮ।
ਹਾਂਜੀ,
ਕਿੰਨੇ ਸਬਸਕ੍ਰਾਈਬ ਕਰ ਗਿਆ ਹੁਣ ਤੱਕ?
6500 ਤੋਂ ਪਲੱਸ ਹੋ ਗਿਆ ਜੀ।
ਚੱਲ ਲੈ ਲਿਆ ਕੰਮ ਫਿਰ ਤਾਂ, ਕਹਿੰਦਾ ਪਹਿਲਾ 1000 ਜੋੜਨਾ ਹੀ ਔਖਾ।
ਹਾਂਜੀ ਹਾਂਜੀ ਹਾਂਜੀ।
ਬਾਗ ਜੇ ਤਾਂ ਤੇ ਨੰਬਰ ਦਿਲਬਾਗ ਬਾਈ ਤੂੰ ਆਪਦਾ ਵੀ ਦੇਈ ਦੇ ਯਾਰ।
95926 63705।
ਹਾਂ, ਇੱਕ ਵਾਰੀ ਹੋਰ ਆ।
95926 ਤੇ 63705।
ਠੀਕ ਹੈ, ਲੈ ਬਈ ਇਹ ਆਪਣਾ ਯਾਰ ਆ ਬਾਈ, ਤੇ ਬਾਕੀ ਸਾਰੇ ਤੁਸੀਂ ਭਰਾ ਹੋ, ਮੁਹੱਬਤੀ ਬੰਦੇ ਹੋ। ਬਾਕੀ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਲਾ ਦਿੱਤਾ ਮਿੱਤਰੋ। ਜਾਣਕਾਰੀ ਲਈ ਤੁਹਾਨੂੰ ਦੱਸ ਦਿੱਤਾ, ਪਿੰਡ ਦੱਸ ਦਿੱਤਾ, ਐਡਰੈਸ ਦੇ ਦਿੱਤਾ, ਪਰ ਫਿਰ ਵੀ ਤੁਹਾਨੂੰ ਮੈਂ ਪਹਿਲਾਂ ਕਹਿਣਾ ਹੁੰਦਾ, ਹਰ ਇੱਕ ਪੱਖ ਤੋਂ ਵੀਰੇ ਤਸੱਲੀ ਤੁਸੀਂ ਆਪ ਕਰਿਆ ਕਰੋ, ਕਿਉਂਕਿ ਬਾਈ ਬਾਅਦ ਦੀਆਂ ਗੱਲਾਂ ਬਾਅਦ ਦੇ ਵਿੱਚ ਲਾਂਭੇ ਛਾਂਭੇ ਆ ਉਹ ਅੱਡ ਰਹਿ ਜਾਂਦੇ ਹੁੰਦੇ ਆ। ਬਸ ਆਪਦਾ ਇੱਥੇ ਜਦੋਂ ਪੈਸੇ ਦੇਣੇ ਆ ਨਾ, ਉਦੋਂ ਹੀ ਕਲੀਅਰ ਕਰ ਦਿਆ ਕਰੋ, ਕਿਉਂਕਿ ਸਾਵਾਂ ਵਾਲੀਆਂ ਚੀਜ਼ਾਂ ਇੱਥੇ ਤਾਂ ਅੱਜ ਕੱਲ੍ਹ ਬੰਦੇ ਦਾ ਨਹੀਂ ਪਤਾ ਵੀਰੇ, ਤੇ ਪਸ਼ੂ ਤੇ ਕਾਹਦਾ ਫਿਕਰ ਆ ਉਹਦਾ। ਗਲਤ ਗੱਲਾਂ ਜਿਹੜੇ ਗਰੰਟੀਆਂ ਦਿੰਦੇ ਆ, ਗਰੰਟੀਆਂ ਨਾ ਦਿਆ ਕਰੋ ਇਹ ਚੀਜ਼ਾਂ ਦੀਆਂ ਵੀਰੇ। ਧੰਨਵਾਦ ਆ, ਸ਼ੁਕਰੀਆ, ਚਾਹੁੰਦੇ।